ਵੈਗੁਰਜੀ ਦਾ ਖੰਸਾ ਵੈਗੁਰਜੀ ਕੀ ਫਤਿਹ ਇਸ ਟਾਈਮ ਅਸੀਂ ਲੋਗੋ ਸਿਕਸ ਤੇ ਜੇਰ ਹਾਂ ਉਸ ਦੇ ਵਿਚਕਾਰ ਗੁਰਦਾਸਪੁਰ ਚ ਖੜੇ ਆਂ ਸੋ ਜਿਵੇਂ ਜਿਵੇਂ ਅਸੈਸਮੈਂਟ ਦਾ ਫੇਸ ਸਾਡਾ ਅੱਗੇ ਅੱਗੇ ਵੱਧਦਾ ਜਾ ਰਿਹਾ ਔਰ ਜੋ ਘਰਾਂ ਦੇ ਹਾਲਾਤ ਅਸੀਂ ਗਰਾਊਂਡ ਜ਼ੀਰੋ ਤੋਂ ਦੇਖ ਰਹੇ ਹਾਂ ਹਰ ਇੱਕ ਅਪਡੇਟ ਅਸੀਂ ਸੰਗਤ ਨੂੰ ਮੌਕੇ ਮੌਕੇ ਪਹੁੰਚਾ ਰਹੇ ਆਂ ਪਾਣੀ ਦੇ ਵਿੱਚ ਦੇਖੋ ਯਾਰ ਟਰੱਕ ਜਿਹੜਾ ਪੂਰਾ ਪੂਰਾ ਵੱਡਾ ਟਰੱਕ ਲੋਡ ਹੋ ਕੇ ਬਹੁਤ ਚਾਰ ਸ਼ੀਜ਼ਾਂ ਦਾ ਪਹੁੰਚਿਆ ਸੋ ਆ ਵੀਰ ਅ ਵੀ ਸਾਰੇ ਮੇਰੀ ਕਰਨ ਔਜਲਾ ਬਾਈ ਨਾਲ ਜੋ ਕਿ ਬਹੁਤ ਪ੍ਰਸਿੱਧ ਗਾਇਕ ਨੇ ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਰਿਕੁਆਇਰਮੈਂਟ ਪੁੱਛੀ ਤਾਂ ਰਿਕੁਆਇਰਮੈਂਟ ਅਕੋਰਡਿੰਗਲੀ ਸਾਨੂੰ ਕਿਉਂਕਿ ਵਾਸ਼ਿੰਗ ਮਸ਼ੀਨ ਫ੍ਰਿਜ ਬੈੱਡ ਡਬਲ ਬੈੱਡ ਕੱਦੇ ਅ ਕਿਚਨ ਸੈਟ ਗੈਸ ਚੁੱਲਾ ਹੁਣ ਉਹ ਸਾਰੀ ਚੀਜ਼ਾਂ ਦੀ ਰਿਕੁਆਇਰਮੈਂਟ ਹੈ ਜਿਹੜੀ ਕਿ ਸਾਡੀ ਸੈਕੰਡ ਰਿਕੁਆਇਰਮੈਂਟ ਲਿਸਟ ਅਸੀਂ ਕੱਢੀ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੈਸੇਜ ਦੇ ਉੱਤੇ ਇੱਕ ਆਵਾਜ਼ ਦੇ ਉੱਤੇ ਕਿਵੇਂ ਸੰਗਤ ਔਰ ਕਿਵੇਂ ਜਿਹੜੇ ਪੰਜਾਬ ਨੂੰ ਪਿਆਰ ਕਰ ਰਹੇ ਨੇ ਉਹ ਸਮਾਨ ਟਰੱਕ ਦੇ ਟਰੱਕ ਭੇਜ ਰਹੇ ਨੇ ਔਰ ਮੈਂ ਇਸ ਵੀਡੀਓ ਦੇ ਜ਼ਰੀਏ ਇਹ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਦਸਮੰਦ ਹੈ ਉਹ ਸਾਨੂੰ ਜੋ ਸਾਨੂੰ ਸਮਾਨ ਚਾਹੀਦਾ ਤੁਸੀਂ ਸਮਾਨ ਲੈ ਕੇ ਸਾਨੂੰ ਭੇਜੋ ਜਾਂ ਜੋ ਅਸੀਂ ਉਹ ਸਿੱਧਾ ਹੀ ਸਮਾਨ ਉਹ ਲੋਕਾਂ ਤੱਕ ਉਹ ਬੈਨੀਫਿਸ਼ੀਅਰਸ ਤੱਕ ਪਹੁੰਚਾ ਪਾਈਏ ਸੋ ਮੈਂ ਬਹੁਤ ਧੰਨਵਾਦ ਕਰਦਾ ਕਰਨ ਔਜਲੇ ਬਾਈ ਦਾ ਕਿ ਜਿਨ੍ਹਾਂ ਨੇ ਇਹ ਸੇਵਾ ਆਪਣੇ ਝੋਲੀ ਪਾਈ ਔਰ ਸਾਨੂੰ ਇਹ ਸਮਾਨ ਭੇਜਿਆ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਕੱਲ੍ਹ ਗੱਲ ਹੋਈ ਤੇ ਲੈਸ ਥੈਨ 24 ਆਰਸ ਚ ਉਹਨਾਂ ਨੇ ਟਰੱਕ ਜਿਹੜਾ ਉਰੇ ਉਤਾਰ ਦਿੱਤਾ ਸੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਈ ਗੁਰਜੀਕਾ ਖਾਲਸਾ ਵਾਈ ਗੁਰਜੀਕਾ Good ah.